ਠੀਕ ਹੈ ਜੀ,
50 0 62 ਦੀ ਇਹ ਆਪ ਆ, ਇਹਦੀ ਮਾਂ ABS ਵਾਲਿਆਂ ਦੀ ਸੀ, ਗਾਹਾਂ ਸੈਕਸਡ ਸੀਮਨ ਲੱਗਿਆ ਹੋਇਆ ਰੋਮੀਓ ਬੁੱਲ ਦਾ ਵੀਰੇ।
ਠੀਕ ਹੈ ਗੱਲ, ਠੀਕ ਹੈ ਗੱਲ। ਲੈ ਸੱਜਣੋ, ਪਿੰਡ ਹਾਂਸ ਕਲਾਂ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਲੁਧਿਆਣੇ ਤੋਂ ਨਾ ਮੰਨ ਲਓ ਇਹ ਮੰਨ ਲਓ ਬਾਈ ਕਾਲੀ ਕੋਲੋਂ ਨਾ ਤੁਹਾਨੂੰ ਤੋਹਫੇ ਲੱਗਿਆ ਦਿਖਾਉਣਾ। ਟੋਟਲ 5 ਤੋਂ 6 ਨਗ ਦਿਖਾ ਦਾਂਗੇ ਜਰਸੀ ਤੇ ਇੱਕ ਦਿਖਾ ਦਾਂਗੇ ਗਰਲੈਂਡੋ ਟੱਚ, ਤੇ ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਜਿਹੜੇ ਭਰਾ ਕਹਿੰਦੇ ਨਾ ਜਰਸੀ ਅਸਲ ਲੈਣੀ ਆ, ਅਸਲ ਜਰਸੀ ਲੱਗਿਆ ਦਿਖਾਉਣਾ। ਆ ਜਾ ਗੁਰਮੁਖ ਇੱਧਰਲੇ ਬੰਨੇ। ਹੋਰ ਕਿਵੇਂ ਆ?
ਵਧੀਆ ਵੀਰ ਜੀ।
ਚੜ੍ਹਦੀ ਕਲਾ ਆ।
ਹਾਂਜੀ ਹਾਂਜੀ ਵੀਰੇ।
ਨਾਮ ਤੇ ਫੋਨ ਨੰਬਰ ਦੱਸ ਦਿਓ ਜੀ।
ਨਾਂ ਵੀਰੇ ਗੁਰਮੁਖ ਸਿੰਘ ਆ, ਪਿੰਡ ਹਾਂਸ ਕਲਾਂ, ਨੰਬਰ ਹੈਗਾ 94630 52739
94630 52739।
52739।
ਤੇ ਸ਼ੁਰੂਆਤ ਫਿਰ ਆ ਤੋਹਫੇ ਤੋਂ ਕਰ ਲਈਏ।
ਪਹਿਲੀ ਬੱਛੀ ਖੀਰੀ ਆ ਬੱਛੀ ਵੀਰੇ।
ਦੰਦੋ ਖੀਰੀ ਆ, ਦੰਦੋਂ ਮੰਨ ਲਓ ਖੀਰੀ ਰਹੂਗੀ।
ਹਾਂਜੀ ਵੀਰੇ,
ਤੇ ਬਾਕੀ ਇੱਥੇ ਨਾ ਕੁਆਲਿਟੀ ਚੈੱਕ ਕਰ ਸਕਦੇ ਹੋ, ਕੌਲੀ 'ਚ ਪਾਣੀ ਪਾਉਣ ਵਾਲਾ ਕੰਮ ਹੀ ਆ ਨਾ।
ਜਮਾਂ ਹੀ ਗਿੱਠ ਦਾ ਮੂੰਹ ਹੀ ਆ ਬੱਛੀ ਦਾ ਵੀਰੇ।
ਠੀਕ ਹੈ ਗੱਲ।
ਹਾਂ,
ਤੇ ਬਾਕੀ ਥਣ ਲੇਵੇ ਤਾਂ ਮੈਂ ਇਹ ਕਹੂੰਗਾ ਯਾਰ ਚਿੱਬ ਕੱਢ ਹੀ ਆ ਕੰਮ ਹਨਾ। ਪੂਛ ਫੜੀ ਮਾੜੀ ਜੀ, ਇੱਥੋਂ ਕਰ ਸਕਦੇ ਹੋ ਚੈੱਕ।
ਪੂਰੀ ਸਿਰੇ ਚੀਜ਼ ਆ।
ਆ ਦੰਦੋ ਖੀਰੀ ਮਾਂ ਤੇ ਮੰਨ ਲਓ ਦੂਜੇ ਸੂਏ ਵਾਲੀਆਂ ਨੂੰ ਪਾਉਂਦੀ ਆ ਨਾ।
ਹਾਂਜੀ
ਆ ਜਾ ਲਿਆ ਬਾਹਰਲੇ ਬੰਨੇ ਲਿਆ। ਤੇ ਬਾਕੀ ਇੱਥੇ ਤਾਂ ਨਾ ਮੰਨ ਲਓ ਕੁਆਲਿਟੀ ਚੈੱਕ ਕਰ ਲਿਓ, ਫੇਸ ਤੋਂ ਲਾ ਕੇ ਉੱਤੋਂ ਬਿਲਕੁਲ ਸਟੇਟ ਰਹੂਗੀ ਤੇ ਆਰਡਰ ਤਾਂ ਬੜਾ ਕਮਾਲ ਦਾ ਰੱਖਦੀ ਆ। ਦੰਦੋ ਪਿਓਰ ਖੀਰੀ ਬਾਈ, ਗਾਰੰਟੀ ਵਾਲਾ ਕੰਮ ਹੀ ਆ, ਚੈੱਕ ਤਾਂ ਨਹੀਂ ਕਿਸੇ ਭਰਾ ਨੂੰ ਲੋਡ ਕਰਨ ਦੀ।
ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ, ਲੋੜ ਹੀ ਨਹੀਂ ਯਾਰ ਵੀਰੇ।
ਠੀਕ ਹੈ ਗੱਲ।
ਹਾਂਜੀ ਵੀਰੇ, ਇਹਦੇ ਲੈ ਜੂ ਹਜੇ ਹਫਤਾ ਬੱਛੀ ਵੀਰੇ।
ਕਿੰਨੇ ਦਿਨ ਕੱਢਦੀ ਐ? ਇੱਕ ਹਫਤਾ।
ਹਾਂਜੀ ਵੀਰੇ,
ਆ ਲੈ ਚੱਲ ਉਧਰਲੇ ਬੰਨੇ, ਆ ਲੈ ਚੱਲ, ਲੈ ਚੱਲ। ਇਹ ਦੰਦੋ ਆ ਗਈ ਖੀਰੀ ਤੇ ਬਾਕੀ ਕੁਆਲਿਟੀ ਬਾਹਲੀ ਅਸਲ ਕੁਆਲਿਟੀ ਆ ਗਈ, ਪਿਓਰ ਜਰਸੀ ਦੇ ਵਿੱਚ ਆ ਗਈ।
ਇੱਕ ਤਰੀਕ ਨੂੰ ਬੱਛੀ ਦੇ ਦਿਨ ਪੂਰੇ ਆ ਵੀਰੇ।
ਫੇਸ ਬਿਊਟੀ ਤੋਂ ਲਾ ਕੇ, ਆਰਡਰ ਤੋਂ ਲਾ ਕੇ, ਬਾਡੀ ਤੋਂ ਲਾ ਕੇ, ਤੇ ਬਾਕੀ ਲੇਵਾ ਤੇ ਮੰਨ ਲਓ ਵੀ ਜਿੱਡੀ ਕਾਪ ਆ ਓਡਾ ਕੀ ਆਰਡਰ ਆ। ਕੇਰਾਂ ਹੋਰ ਘੁਮਾ ਲਾ ਜੋਬਰਾ, ਘੁਮਾ ਦੇ ਘੁਮਾ ਦੇ ਘੁਮਾ ਦੇ। ਇੱਥੇ ਤੋਂ ਲੰਬਾਈ ਚੈੱਕ ਕਰ ਸਕਦੇ ਹੋ ਸਾਈਡ ਵਾਲੇ ਪੱਖ ਤੋਂ, ਤੇ ਤੇਰੇ ਵਾਲੇ ਬੰਨੀ ਮੋੜ ਲਈ ਉਤਲੇ ਬੰਨੇ। ਕਿੰਨੇ ਦਿਨ ਬਾਕੀ ਦੱਸਿਆ ਇਹਦੇ?
ਵੀਰੇ, ਇਹਦੇ 1 ਤਰੀਕ ਨੂੰ ਦਿਨ ਪੂਰੇ ਆ ਬੱਛੀ ਦੇ।
1 ਤਰੀਕ ਨੂੰ ਮੇਰਾ ਖਿਆਲ ਕੱਢਦੀ ਆ 2-4 ਦਿਨਾਂ ਨਾ।
ਹਾਂਜੀ ਵੀਰੇ। ਹਾਂ ਹਾਂ, ਬਾਕੀ ਇਹ ਨਹੀਂ ਪਤਾ ਲੈ ਜੇ ਤਾਂ ਜੀ ਲੱਗ ਗਿਆ ਬੱਛੀ ਦਾ, ਹਫਤਾ ਹੀ ਕੱਢ ਜੇ ਵੀਰੇ ਬੱਛੀ।
ਠੀਕ ਹੈ ਗੱਲ।
ਹਾਂ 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 ਹਾਂਜੀ ਵੀਰੇ,
ਬਾਕੀ ਤਿਆਰੀ ਤਾਂ ਪੂਰੀ ਫੁੱਲ ਆ, ਚਾਹੇ ਬੈੜ ਅੱਜ ਸੂਪੇ ਨਾ। ਆ ਤਿਆਰੀ ਮਤਲਬ ਪੂਰੀ ਫੁੱਲ ਰਹੂਗੀ ਸੂਣ ਨੂੰ, ਚਾਹੇ ਅੱਜ ਸੂਪੇ।
ਸੀਮਾ ਡਿਟੇਲ ਸਾਰੀ ਹੋਊ ਵੀਰੇ।
ਠੀਕ ਹੈ ਜੀ,
50 0 62 ਦੀ ਇਹ ਆਪ ਆ, ਇਹਦੀ ਮਾਂ ABS ਵਾਲਿਆਂ ਦੀ ਸੀ, ਗਾਹਾਂ ਸੈਕਸਡ ਸੀਮਨ ਲੱਗਿਆ ਹੋਇਆ ਰੋਮੀਓ ਬੁੱਲ ਦਾ ਵੀਰੇ।
ਠੀਕ ਹੈ ਗੱਲ, ਠੀਕ ਹੈ ਗੱਲ।
ਹਾਂਜੀ,
ਆ ਬਾਈ ਕਹਿੰਦਾ ਆਪ 50 062 ਦੀ ਆ ਗਈ, ਮਾਦਰ ABS ਦੀ ਤੇ ਰੋਮੀਓ ਦੇ ਸੈਕਸਡ ਸੀਮਨ ਤੋਂ ਆ ਗਈ ਇਹ ਬੱਚੀ ਗੱਭਣ। ਕੁਆਲਿਟੀ ਦਾ ਇਹ ਮੰਨ ਲਓ ਵੀ ਸਿਰੇ ਵਾਲਾ ਕੰਮ ਹੀ ਆ ਜਮੀ।
ਬਾਕੀ ਸਾਊ ਸੀਲ ਬੱਛੀ ਬਹੁਤ ਆ ਵੀਰੇ, ਆਈ ਨਹੀਂਗਾ ਕੋਈ ਲੱਤ ਛਾੜ ਵਾਲੀ, ਲੈ ਜਿਵੇਂ ਮਰਜੀ ਬੈਠਾ ਰਹੇ।
ਠੀਕ ਹੈ ਗੱਲ।
ਹਾਂਜੀ ਲੈ,
ਉਹ ਸੀਨ ਨਹੀਂ ਹੋਊ ਗਰਮੀ ਗੁਰਮੀ ਵਾਲਾ ਨਾ।
ਨਾ ਨਾ ਵੀਰੇ।
ਐ ਨੂੰ ਕਰਦੇ ਟੇਢੀ ਕਰਦੇ ਸਾਈਡ ਨੂੰ ਤੇ ਪੜ ਲੱਗ ਗਈ ਪਾਉਣਾ ਨਾ।
ਹਾਂ, ਭਲ ਤਾਂ ਪਾਊਗੀ ਵੀਰੇ, ਪਹਿਲਾ ਸੂਆ ਕਰ।
ਪੈਸੇ ਕਿੰਨੇ ਲਵੇਂਗਾ ਇਹਦੇ?
1.5 ਆ ਵੀਰੇ ਬੱਛੀ ਦਾ ਮੁੱਲ।
1,05,000।
ਹਾਂਜੀ ਵੀਰੇ, ਕਰ ਦਾਂਗੇ ਵੀਰ।
ਮਾਨਤਾਨ ਹੋ ਜੂ ਚੋਂ ਛੋਟ ਛੱਪਾ।
ਹਾਂਜੀ ਹਾਂਜੀ ਵੀਰੇ।
ਹਾਂ, ਹੁਣ ਜਿਹੜਾ ਭਰਾ ਕਹੂਗਾ ਵੀ ਜ਼ਿਆਦੇ ਮੁੱਲ ਆ ਦੂਤ ਨਾਲ ਰੱਬ ਦਾ ਨਾਂ ਹੀ ਆ ਨਾ।
ਹਾਂ, ਬੱਛੀ ਵੀ ਵੀਰੇ ਟੌਪ ਹੀ ਆ ਯਾਰ, ਚੰਗੇ ਜੇ ਫਾਰਮ ਤੇ ਖੜੀ ਹੁੰਦੀ 1.5 ਲੱਖ ਮੰਗਣਾ ਸੀ ਅਗਲੇ ਨੇ।
ਠੀਕ ਹੈ ਗੱਲ, ਠੀਕ ਹੈ ਗੱਲ।
ਹਾਂ,
ਤੇ ਆ 2 ਨੰਬਰ ਵਾਲੀ ਵੀ ਲਿਆ ਕੱਢ ਕੇ, ਇਹਦੀ ਕੀ ਡਿਟੇਲ ਹੈ?
ਦੂਜਾ ਸੂਆ ਵੀਰੇ, ਮੂੰਹ ਤੋਂ 6 ਦੰਦ ਦਾ, ਪਲੂਣ ਨੇ ਦੁੱਧ 16-17 ਕਿਲੋ ਦਿੱਤਾ ਬੱਛੀ ਨੇ।
ਸੂਆ ਦੂਜਾ, ਕੱਦ ਫੁੱਲ ਆ ਗਿਆ ਜਰਸੀ ਦੇ ਹਿਸਾਬ ਨਾਲ ਨਾ।
ਹਾਂ, ਵੱਡੀ ਆ ਵੀਰੇ,
ਆ ਕੱਦ ਆ ਗਿਆ ਫੁੱਲ ਤੇ ਬਾਕੀ ਫੇਸ ਕੁਆਲਿਟੀ ਕਰ ਸਕਦੇ ਹੋ ਚੈੱਕ। ਕਲਰ ਤੁਹਾਨੂੰ ਨਾ ਕਈ ਕਲਰ ਦੀਆਂ ਜਰਸੀ ਦਿਖਾ ਦੂੰਗਾ ਬਾਈ ਕੋਲੇ ਅੱਜ, ਅਲੱਗ-ਅਲੱਗ ਟਾਈਪ ਦਾ ਕਲਰ ਦਿਖਾ ਦੂੰਗਾ। ਇਹ ਆ ਗਈ ਬਾਈ ਕਹਿੰਦਾ ਦੂਜਾ ਸੂਆ, ਦੰਦੋਂ ਰਹੂਗੀ ਛਿੱਗੀ, ਆਰਡਰ ਰੱਖਦੀ ਆ ਫਾੜੀ ਵਾਲਾ, ਉੱਤੋਂ ਬਿਲਕੁਲ ਸਟੇਟ ਰਹਿਣ ਵਾਲੀ ਆ। ਕਿੰਨੇ ਦਿਨ ਬਾਕੀ ਨੇ ਇਹਦੇ?
ਬਸ ਤਿਆਰ ਹੀ ਆ ਵੀਰੇ।
ਤਿਆਰੀ ਜੀ ਆ ਕੰਮ।
ਹਾਂਜੀ ਵੀਰੇ।
ਕਿੰਨਾ ਦੁੱਧ ਚਵਾ ਦੂ ਐਤਕੀ?
ਦੁੱਧ ਚਵਾ ਜੂ ਵੀਰੇ 18 ਕਿਲੋ ਵੱਛੀ ਆਰਾਮ ਦੇ ਨਾਲ ਹੀ।
17 18।
ਹਾਂਜੀ ਵੀਰੇ।
ਨਸਾਂ ਨੂਸਾਂ ਚੰਗੀਆਂ ਰੱਖਦੀ ਆ ਆਰਡਰ ਤੇ ਨਾ।
ਪੂਰੀ ਸਿਰਾ ਹੀ ਆ।
ਇਹਦਾ ਪਤਾ ਗੱਬਣ ਦਾ?
ਇਹਦਾ ਗੱਭਣ ਵੀਰੇ ਡੈਨਮਾਰਕ ਤੋਂ ਹੋਈ ਹੋਈ ਆ।
ਠੀਕ ਆ ਜੀ।
ਹਾਂ, ਸਿੰਪਲ ਹੀ ਲੱਗਿਆ ਟੀਕਾ ਉਹ।
ਓਕੇ, ਡੈਨਮਾਰਕ ਦੇ ਸੀਮਨ ਤੋਂ ਗੱਬਣ, ਉਦਾਂ ਨਾਰਮਲ ਲੱਗਿਆ ਨਾ।
ਹਾਂਜੀ ਵੀਰੇ।
ਜਿਵੇਂ ਆਪਾਂ ਕਹਿੰਦੇ ਉਹਦੇ ਸੈਕਸਡ ਲੱਗਿਆ ਇੱਕ ਨੰਬਰ ਵਾਲੀ ਦੇ, ਇਹਦੇ ਲੱਗਿਆ ਮੰਨ ਲਓ ਨਾਰਮਲ, ਪਰ ਆਰਡਰ ਬੜਾ ਕਮਾਲ ਦਾ ਰੱਖਦੀ, ਇੱਥੋਂ ਕਰ ਸਕਦੇ ਹੋ ਚੈੱਕ। ਸਾਈਡ ਪਾਸੇ ਦੀ ਗਾਰੰਟੀ ਰਹੂ ਆਪਣੀ।
ਬਿਲਕੁਲ ਓਕੇ ਹੋਊ ਵੀਰੇ, ਭਲਵਾਦੀ ਕਰਦੀ ਆ, ਬੈਠੀ ਸੀਗੀ ਵੱਛੀ ਬਾਹਰ ਜਦੋਂ ਠਾਲੀ ਆ ਆਪਾਂ।
ਠੀਕ ਆ ਗੱਲ। ਪੂਛ ਫੜੀ ਮਾੜੀ ਜੀ, ਤੇ ਇੱਥੋਂ ਕਰ ਸਕਦੇ ਹੋ ਕੁਆਲਿਟੀ ਚੈੱਕ।
ਹਾਂ ਲੈ, ਕੋਈ ਆਏ ਨਹੀਂ।
ਉਦਾਂ ਠੰਡੀ ਰਹੂਗੀ ਨਾ ਜਮਾ।
ਮੈਂ ਕਹਿੰਦਾ ਹਜੇ ਯਾਰ ਵੀਰੇ ਸੂੰਦੀ ਸੂੰਦੀ ਨੇ ਲੇਵਾ ਬਹੁਤ ਸੋਹਣਾ ਪਾ ਜਾਣਾ, ਆਰੇ ਨਾੜਾਂ ਨੂੜਾਂ ਇਧਰੋਂ ਪੂਰੀ ਸਿਰਾ ਹੀ ਚੀਜ਼ ਆ ਲੈ।
ਠੀਕ ਆ ਗੱਲ। ਤੇ ਇੱਥੋਂ ਕਰ ਸਕਦੇ ਹੋ ਮੰਨ ਲਓ ਚੈੱਕ। ਸੁਭਾਅ ਦੀ ਜਮੀ ਠੰਡੀ, ਥਣ ਐਨ ਲੱਗਾ ਮੁੱਠੀ ਵਾਲਾ ਜਮਾ। ਇਹ ਵੀ ਬਾਈ ਕਹਿੰਦਾ ਚੰਗੇ ਸੀਮਨ ਤੋਂ ਪ੍ਰੈਗਨੈਂਟ ਆ ਗਈ। ਕੁਆਲਿਟੀ ਤੁਹਾਡੇ ਸਾਹਮਣੇ ਰਹੂਗੀ, ਦੰਦੋਂ ਰਹੂ ਛਿੱਗੀ। ਤੇ ਇਹਦਾ ਰੇਟ ਕੀ ਰਹੂਗਾ ਗੁਰਮੁਖ?
78,000 ਰੁਪਈਆ ਲੈ ਲਾਂਗੇ ਵੀਰੇ ਇਹਦਾ।
ਇਹ ਦੇ ਦਾਂਗੇ 78 ਦੀ। ਜੇ ਕੋਈ ਸੱਜਣ ਇਹ ਦੋਨੀ ਲੈਂਦਾ।
ਹਾਂਜੀ ਵੀਰੇ। ਇਹ ਵੀਰੇ ਉਹ ਜੋੜਾ ਦੋਨਾਂ ਚੋਂ ਕਰ ਦਾਂਗੇ, ਇੱਕੋ ਘਰੇ ਆਈਆਂ ਹੋਈਆਂ, ਪਰਲੀ ਬੈੜ ਗੱਭਣ ਦਿਖਾਵਾਂਗੇ ਵੱਛੀ।
ਠੀਕ ਆ ਗੱਲ।
ਹਾਂ, ਉਹ 4 ਨੰਬਰ ਵਾਲੀ, ਇਹ ਦੋਨੇ ਇੱਕੋ ਘਰੋਂ ਆਈਆਂ ਹੋਈਆਂ ਵੀਰੇ।
ਠੀਕ ਆ, ਠੀਕ ਆ। ਇਹ ਆ ਵੈੜ।
ਹਾਂਜੀ ਵੀਰੇ।
ਹਾਂ, ਇਹਨਾਂ ਦਾ ਰੰਗ ਰੂਪ ਵੀ ਇੱਕੋ ਜਿਹਾ ਹੀ ਆ ਨਾ, ਕਲਰ ਵਾਈਜ਼ ਵੀ।
ਹਾਂ, ਜਮਾ ਸੇਮ ਡੈਟੋ ਕਾਪੀ ਹੋਈ ਆ ਵੀਰੇ, ਦੋਨੇ ਦੂਜੇ ਦੂਜੇ ਸੂਏ ਦੀਆਂ ਨੇ।
ਠੀਕ ਆ ਗੱਲ।
ਹਾਂ, ਇਹਦੇ 10 ਤਰੀਕ ਨੂੰ ਦਿਨ ਪੂਰੇ ਆ ਵੱਛੀ ਦੇ।
ਓਕੇ ਓਕੇ, ਇਹਦੀ ਡਿਟੇਲ ਆਪਾਂ ਬਾਅਦ ਚੋਂ ਲਵਾਂਗੇ, ਤੇ ਹੁਣ ਆਪਾਂ 3 ਨੰਬਰ ਵਾਲੀ ਲੈ ਲੈਣਾ ਡਿਟੇਲ।
ਇਹ ਕੋਈ ਨਾ ਆਪਾਂ ਦਿਖਾ ਦਾਂਗੇ ਜੀ ਬਾਅਦ ਚ।
ਇਹਦਾ ਸੂਆ
ਦੂਜਾ ਸੂਆ ਵੀਰੇ ਇਹਦਾ।
ਸੂਈ ਵੀ ਆ ਤਾਜੀ।
ਹਾਂਜੀ ਵੀਰੇ।
ਕਿੰਨੇ ਦਿਨ ਦੀ ਸੂਈ ਆ ਇਹ?
ਇਹ ਪਰਸੋਂ ਰਾਤ ਦੀ ਸੂਈ ਆ ਵੀਰੇ।
ਠੰਡੀ ਆ ਸੁਭਾਅ ਦੀ?
ਜਮਾਂ ਹੀ ਯਾਰ ਜਿੱਧਰ ਦੀ ਮਰਜ਼ੀ ਬਹਿ ਜੀ, ਕੋਈ ਮਤਲਬ ਹੀ ਨਹੀਂ ਗੱਲ, ਪੁੱਛ ਕਰੀ ਚੱਲੀ ਇਹਨੂੰ।
ਠੀਕ ਆ ਗੱਲ। ਠੀਕ ਠੀਕ ਆ ਗੱਲ। ਆ ਸੁਭਾਅ ਦੀ ਬਾਈ ਕਹਿੰਦਾ ਬਿਲਕੁਲ ਠੰਡੀ।
ਹਾਂ
ਤਿੰਨਾਂ ਦਿਨਾਂ ਦੀ ਸੂਈ ਆ ਇਹ।
ਹਾਂਜੀ ਵੀਰੇ, ਪਰਸੋਂ ਰਾਤ ਸੂਈ ਆ।
ਕਿੰਨੀ ਕੁ ਬੌਲੀ ਆ ਇਹਦੇ ਕੋਲੇ?
15 ਕਿਲੋ ਐਨ ਰੈਡੀ ਹੋਊਗੀ ਵੀਰੇ।
15 ਕਿਲੋ ਹਾਜ਼ਰ ਆ।
ਹਾਂ ਹਾਂ, ਐਨ ਕੰਡੇ ਤੇ ਆਪਦਾ ਕੁਹ ਲਿਆਵੇ, ਭਲੇ ਜੋਖ ਕੇ ਲੈ ਕੇ ਜਾਵੇ ਭਾਈ ਅਗਲਾ।
ਠੀਕ ਆ। ਤੇ ਰੰਗ ਰੁੰਗ ਬੜਾ ਕਮਾਲ ਦਾ ਨਾ, ਸ਼ਾਈਨਿੰਗ ਫੁੱਲ। ਤੇ ਹੱਥੀ ਚਵਾਈ ਦੀ ਨੇ?
ਹੱਥੀ ਵੀ ਆ, ਮਸ਼ੀਨ ਤੇ ਵੀ ਆ ਵੀਰੇ, ਦੋਨੇ ਲੋਟ ਹੀ ਚੋਂਦੇ ਸੀਗੇ ਉਹ।
ਠੀਕ ਆ। ਡਬਲ ਸ਼ੇਡ ਆ।
ਹਾਂਜੀ ਵੀਰੇ।
ਕਿੰਨਾ ਦੁੱਧ ਚਵਾਊਗੀ ਪੀਕ ਲੈਵਲ ਤੇ?
ਵੀਰੇ ਉਹ ਕਹਿੰਦੇ 25 ਕਿਲੋ ਚੋਇਆ ਵਾ, ਬਾਕੀ ਅਗਲਾ ਆਪਦੀ ਆਪਦੀ ਸਮਝ ਨਾਲ ਲਵੇ, ਜਾਣੀ ਕਿ 25 ਕਿਲੋ ਦਾ ਆਰਾਮ ਨਾਲ ਦੁੱਧ ਦੇ ਦੂਗੀ। ਸਟਾਰਟਿੰਗ ਹੀ ਬਹੁਤ ਤਕੜੀ ਆ ਵੀਰੇ ਵੱਛੀ ਦੀ।
15 ਕਿਲੋ ਅੱਜ ਤਿਆਰੀ ਵਾਲਾ ਆ, 15 ਕਿਲੋ ਹਾਜ਼ਰ ਅੱਜ ਆ।
ਹਾਂਜੀ ਵੀਰੇ।
15 ਕਿਲੋ ਬਾਈ ਕਹਿੰਦਾ ਹਾਜ਼ਰ ਆ। ਜਿੰਨਾ ਅੱਜ ਹਾਜ਼ਰ ਆ ਉਹਦੀ ਤਸੱਲੀ ਆਪਾਂ ਟਾਈਮ ਤੋਂ ਟਾਈਮ ਕਰਾ ਦਾਂਗੇ।
ਹਾਂਜੀ ਹਾਂਜੀ ਵੀਰ,
ਜਿਹੜਾ ਮਰਜ਼ੀ ਭਰਾ ਆ ਜੇ, ਅੱਗੇ ਤੁਹਾਡੀ ਕੇਅਰ ਤੇ ਡਿਪੈਂਡ ਰਹੂਗਾ ਵੀ ਤੁਸੀਂ ਇਹ ਤੋਂ 25 ਲੈਂਦੇ ਹੋ, 30 ਲੈਂਦੇ ਹੋ।
ਕੋਈ ਛੋਟੀ ਛਾਟੀ ਨਾ ਸਮਝ ਕੇ ਆਵੇ, ਫੁੱਲ ਵੱਡੀ ਆ ਜੀ,
ਸਾਈਜ਼ ਫੁੱਲ ਆ ਗਿਆ। ਉਧਰਲੇ ਬੰਨੇ ਘੁਮਾ ਲਓ ਜੀ। ਚਬਾਈ ਦੀ ਕਿਵੇਂ ਆ ਇਹ?
ਪੂਰੀ ਵਧੀਆ ਵੀਰੇ, ਜਮਾ ਓਕੇ,
ਪੋਲੀ ਜਮਾ ਹੈਗਾ, ਮੋਟਾ ਚੋਣ ਪੂਰਾ, ਜਿੱਦਾਂ ਦਾ ਕਹਿ ਲਈਏ ਗਰਲੈਂਡੋ ਨੂੰ ਲੱਗਿਆ ਹੁੰਦਾ।
ਪੂਰਾ ਵਧੀਆ। ਹਾਂਜੀ ਹਾਂਜੀ ਵੀਰੇ।
ਠੀਕ ਆ ਗੱਲ। ਪੂਰੀ ਮੋਟੀ ਚਬਾਈ ਚ ਆ ਗਈ, ਫੇਸ ਬਿਊਟੀ ਤੋਂ ਲਾ ਕੇ ਆਰਡਰ ਤੋਂ ਲਾ ਕੇ, ਤੇ ਬੈੜ ਇਹ ਮੰਨ ਲਓ ਪੂਰੀ ਅਸਲ ਆ ਗਈ। ਚੰਗੀ ਮੱਝ ਦਾ ਮੁਕਾਬਲਾ ਕਰੂਗੀ 22-23 ਕਿਲੋ ਵਾਲੀ ਦਾ। ਇਦਾਂ ਦਾ ਦੁੱਧ ਪਿਆ ਦੂਗੀ ਤੁਹਾਨੂੰ, ਗਾੜਾ ਦੁੱਧ ਹੋਊਗਾ ਫੈਟ ਵਾਲਾ।
ਬਾਕੀ ਸਾਊ ਸੀਲ ਦਾ ਜਿਹੜਾ ਕੋ ਮਰਜ਼ੀ ਕੱਲੀ ਚੱਲੀ ਲੈ।
ਤੇ ਮੇਨ ਗੱਲ ਆ ਗਈ ਇਹਦੇ ਸੁਭਾਅ ਦੀ।
ਸੁਭਾਅ ਦੀ ਬਿਲਕੁਲ ਠੰਡੀ ਰਹਿਣ ਵਾਲੀ ਆ, ਗਰਮ ਗੁਰਮ ਵਾਲਾ ਸੀਨ ਨਹੀਂ। ਬੱਚਾ ਕੀ ਆ ਗਿਆ ਨਾਲ ਬਾਈ ਇਹਦੇ?
ਬੱਚਾ ਜੀ।
ਨਾਲ ਆ ਗਿਆ ਮੇਲ ਕਾਫ ਤੇ ਬਾਕੀ ਇੱਥੇ ਤੋਂ ਕਰ ਸਕਦੇ ਹੋ ਚੈੱਕ, ਨਾੜੂ ਆ ਗਿਆ ਨਾਲ ਬਿਲਕੁਲ।
ਬੱਚਾ ਵੀ ਦਿਖਾ ਦਿਓ, ਨਾੜੂਆ ਨਾਲ ਆ, ਕੋਈ ਆਏ ਨਹੀਂ ਹੈ।
ਤੇ ਬਾਕੀ ਕਲਰ ਬਹੁਤ ਚੰਗਾ ਬੈਠਦਾ। ਇਹਦਾ ਰੇਟ ਕੀ ਰਹੂਗਾ ਜੀ?
ਵੀਰੇ 87,000 ਰੁਪਿਆ ਲੈਣ ਦੇਣੀ ਆ ਮੁੱਲ, ਚਾਹੇ 92 ਕੁਛ ਕਰਾ ਲਓ, 95 ਕਰਾ ਲਓ, ਕੁਛ ਕਰਾ ਲਓ।
ਠੀਕ ਹੈ ਗੱਲ।
ਹਾਂਜੀ ਵੀਰੇ।
ਇਹ ਹੋ ਜੂਗੀ 87 ਦੀ।
ਹਾਂਜੀ
ਜੇ ਕੋਈ ਇਹ ਤਿੰਨੀ ਲੈਂਦਾ ਇੱਧਰਲੀਆਂ ਕਰਦਾ ਇਮਾਨਤਾਨ।
ਵੀਰੇ ਹੋ ਜਾਊਗਾ ਉਹੋ ਜਿਹਾ ਕੰਸੈਸ਼ਨ, ਕੋਈ ਨਾ ਆ ਜੇ ਬੰਦਾ ਕੋਲੇ ਆ ਜੇ ਕੋਈ।
ਇੱਕ ਗੱਲ ਹੋਰ ਦੱਸ ਦੇਣਾ, ਮੰਨ ਲਓ ਖੜੇ ਨਾ ਬਾਈ ਕੋਲ ਤੋਹਫੀ ਖੜਿਆ ਵੀ ਛੱਡ ਕੇ ਨਹੀਂ ਜਾਂਦਾ ਜਿਹੜਾ ਸੱਜਣ ਆ ਗਿਆ।
ਹਾਂਜੀ ਹਾਂਜੀ ਵੀਰ।
ਇਹਦਾ ਨੰਬਰ ਰਹੂਗਾ ਚੌਥਾ ਹਨਾ।
ਹਾਂਜੀ ਵੀਰੇ।
ਅੱਲੇ ਆਏ ਨੂੰ ਵੀ ਬਾਹਰਲੇ ਬੰਨੇ ਲਿਆ। ਇਹਦਾ ਨੰਬਰ ਆ ਗਿਆ ਚੌਥਾ। 2 ਨੰਬਰ ਵਾਲੀ ਤੇ 4 ਨੰਬਰ ਵਾਲੀ ਇਹ ਬਾਈ ਕਹਿੰਦਾ ਇੱਕੋ ਘਰ ਚੋਂ ਲਈਆਂ। ਸੂਆ ਇਹਦਾ ਵੀ ਕਿਹੜਾ ਦੱਸਿਆ?
ਦੂਜਾ ਸੂਆ ਜੀ ਇਹਦਾ, ਇਹ ਮੂੰਹ ਤੋਂ ਜਵਾਨ ਆ ਵੀਰੇ।
ਸੂਆ ਇਹਦਾ ਵੀ ਦੂਸਰਾ, ਦੰਦੋ ਜ਼ਬਾਨ।
ਹਾਂਜੀ।
ਇਹਦੇ ਕਿੰਨੇ ਦਿਨ ਬਾਕੀ ਨੇ?
ਇਹਦੇ 10 ਤਰੀਕ ਨੂੰ ਦਿਨ ਪੂਰੇ ਆ ਵੀਰੇ।
ਓਕੇ।
ਪਲੂਣ ਨੇ ਦੁੱਧ 18 ਕਿਲੋ ਦਿੱਤਾ ਹੋਇਆ ਜੀ ਇਹਦਾ।
ਇਹ ਵੀ ਜਰਸੀ ਤੋਂ ਆ?
ਹਾਂਜੀ ਵੀਰੇ।
ਠੀਕ ਹੈ ਗੱਲ। ਘੁਮਾ ਲਾ ਇੱਥੋਂ ਇੱਕ ਵਾਰੀ ਹੋਰ ਘੁਮਾ ਦੋ ਬਾਈ। ਗੱਬਣ ਇਹ ਵੀ ਬਾਈ ਕਹਿੰਦਾ ਜਰਸੀ ਤੋਂ ਆ ਗਈ ਤੇ ਪਹਿਲਣ ਦਾ ਦਿੱਤਾ 17-18 kg milk. ਇੱਥੇ ਤੋਂ ਫੇਸ ਕੁਆਲਿਟੀ ਕਲਰ ਵਾਈਜ਼ ਜਿਵੇਂ ਤੁਹਾਨੂੰ ਮੈਂ ਸਟਾਰਟਿੰਗ 'ਚ ਹੀ ਦੱਸਿਆ ਸੀ ਵੀ ਜਰਸੀਆਂ ਬਾਈ ਕੋਲ ਤੁਹਾਨੂੰ ਅੱਜ ਸਾਰੇ ਕਲਰਾਂ 'ਚ ਹੀ ਦਿਖਾ ਦਿਆਂਗੇ।
ਹਾਂਜੀ।
ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਊਗਾ ਉਹ ਤੁਸੀਂ ਬਾਈ ਤੋਂ ਲੈ ਜਿਓ। ਤੇ ਬਾਕੀ ਕੁਆਲਿਟੀ ਸਾਰੀਆਂ ਦੀ ਚੰਗੀ ਰਹੂਗੀ। ਝੋਲੀ ਥੱਲੇ ਇਹ ਕਹੂੰਗਾ ਵੀ ਚੰਗੀ ਆ, ਝੋਲਾ ਬਹੁਤ ਕਮਾਲ ਦਾ ਲੱਗਿਆ ਥੱਲੇ। ਸੁਭਾਅ ਦੀ ਠੰਡੀ ਰਹੂ ਬਾਈ?
ਬਿਲਕੁਲ ਠੰਡੀ ਆ ਯਾਰ, ਜਿਵੇਂ ਮਰਜ਼ੀ ਬਹਿ ਜੀ ਲੈ।
ਪੂਛ ਫੜੀ ਮਾੜੀ ਜੀ। ਠੀਕ ਆ ਗੱਲ।
ਲੇਵਾ ਹੀ ਬਹੁਤ ਕਮਾਲ ਪਾਉਣਾ ਇਹਨੇ, ਅੱਗੇ ਪਿੱਛੇ ਦਾ ਲੇਵਾ ਆ ਤੱਕ ਮੂਹਰੇ ਪਿਆ ਵੀਰੇ ਲੇਵਾ ਲੈ।
ਬਣੂਗੀ ਤਾਂ ਫੁੱਲ ਹਨਾ। ਠੀਕ ਹੈ ਗੱਲ। ਤੇ ਥਣ ਇਹ ਮੰਨ ਲਓ ਵੀ ਹੱਥੀ ਚਵਾਈ ਵਾਲਾ ਲੱਗਿਆ, ਇਹ ਇੱਥੋਂ ਕਰ ਸਕਦੇ ਹੋ ਜੇ ਇੱਕ ਲੇਵਾ ਗਾਂ ਵਾਲੇ ਬੰਨੇ ਤੱਕ ਬਣਾ ਦੂਗੀ।
ਹਾਂ ਲੈ ਇੱਥੇ ਤੱਕ ਲੇਵਾ ਪਿਆ ਪੂਰੀ, ਜਿੱਦੇ ਰੈਡੀ ਹੋ ਗਈ ਨਾ।
ਪੈਰ ਪਛਾਣ ਕਰੀ ਇੱਕ ਬਾਈ, ਆ ਪਰੇਸ਼ਾਨ ਨਾ ਕਰ, ਇਹ ਇੱਥੋਂ ਕਰ ਸਕਦੇ ਹੋ ਜੇ ਇੱਕ।
ਲੈ ਜਮਾ ਜਮਾ ਯਾਰ ਗਾਈਆਂ।
ਠੰਡੀ ਰਹੂ ਸੁਭਾਅ ਦੀ ਜਮਾ। ਸੁਭਾਅ ਦੀ ਤਾਂ ਬਾਈ ਕਹਿੰਦਾ ਜਮਾਂ ਹੀ ਠੰਡੀ ਰਹਿਣ ਵਾਲੀ ਆ। ਤੇ ਗੁਰਮੁਖ ਇਹਦੇ ਪੈਸੇ ਬਾਈ
ਇਹਨਾਂ ਜੋੜੇ ਦਾ 78-78 ਹਜ਼ਾਰ ਹੀ ਆ ਵੀਰੇ, ਜੇ ਕੋਈ ਜੋੜਾ ਲਊਗਾ ਉਹਦੇ ਚੋਂ ਕਰ ਦਾਂਗੇ ਇਹਨਾਂ ਦਾ ਜੀ।
ਕਰਦਾ ਇਮਾਨ ਤਾਂ ਨਾ।
ਹਾਂਜੀ ਹਾਂਜੀ ਵੀਰੇ।
ਤੇ ਆਹ ਤੋਹਫਾ ਕਿਵੇਂ ਆ ਲਾਸਟ ਵਾਲਾ ਫਿਰ?
ਇਹ ਚੌਕ ਦੇ ਬੱਚੀ ਕੱਢਦੀ ਆ, ਪਹਿਲਾ ਸੂਆ ਜੀ।
ਇਹ ਜਮਾ ਇੱਕੋ ਰੰਗੀ ਆ ਗਈ ਹੈ ਨਾ।
ਹਾਂਜੀ ਵੀਰੇ, ਰੀਜਨਲ ਜਰਸੀ ਵੱਡੇ ਕੱਦ ਦੀ ਆ, ਕੋਈ ਛੋਟੀ ਨਾ ਮੰਨਿਓ, ਠੀਕ ਆ।
ਹਾਂ, ਕਿਹੜਾ ਸੂਆ ਦੱਸਿਆ?
ਪਹਿਲੇ ਸੂਏ ਸੂਣਾ ਵੀਰੇ, ਚੌਕ ਦੇ ਕੱਢਦੀ ਆ ਬੱਚੀ ਹਜੇ।
ਦੰਦੋਂ ਚੌਕ ਦੇ ਆ।
ਹਾਂਜੀ ਹਾਂ, ਹਜੇ ਤਾਂ ਕੱਚੀ ਕੱਚੀ ਆ ਬੱਚੀ ਵੀਰੇ, 15 ਤਰੀਕ ਨੂੰ ਬੱਚੀ ਦੇ ਦਿਨ ਪੂਰੇ ਆ।
ਲੇਵਾ ਸੋਹਣਾ ਬਣਾਊ, ਹਲੇ ਕੱਢਦੀ ਆ ਦਿਨ ਹਨਾ। ਠੀਕ ਆ। ਇਹਦਾ ਰੰਗ ਰੁੰਗ ਬਾਹਲਾ ਚੰਗਾ ਨਾ।
ਚੀਜ਼ ਬਣਨਾ ਇਹਨੇ ਪੂਰੀ, ਥਣ ਲੇਵਾ ਪੂਰਾ ਸਿਰਾ। ਇਹਦਾ ਕੋਈ ਵੇਚਣ ਵਾਲਾ ਵੀਰ ਵੀ ਲੈ ਜਾ ਯਾਰ, ਵਧੀਆ ਰਹੂ ਪੂਰੀ।
ਠੀਕ ਹੈ ਗੱਲ ਆ। ਲੈ ਚੱਲ ਬਾਹਰਲੇ ਬੰਨੇ।
ਹਾਂਜੀ ਬਾਈ।
ਤੇ ਇਹ ਆ ਗਈ ਲਾਸਟ ਵਾਲੇ ਨੰਬਰ ਤੇ, ਇੱਕੋ ਕਲਰ ਦੀ ਆ ਗਈ, ਜਿਹੜਾ ਰੰਗ ਮੈਂ ਕਹੂੰਗਾ ਜ਼ਿਆਦਾ ਪਸੰਦ ਕਰਿਆ ਜਾਂਦਾ ਜਰਸੀ 'ਚ। ਕੱਦ ਇਹਦਾ ਵੀ ਚੰਗਾ, ਦੰਦੋਂ ਚੌਗੀ, ਮਜ਼ਬੂਤ ਪੂਰੀ ਫੁੱਲ ਆ। ਖਾਸ ਗੱਲ ਇਹ ਰਹੂਗੀ ਵੀ ਇੱਕ ਤਾਂ ਥਣ ਸਿੰਗਲ ਚਾਰ ਰਹਿਣਗੇ, ਫਾਲਤੂ ਫੋਟ ਛਾਂਕ ਨਹੀਂ, ਤੇ ਇੱਕ ਸਟੇਟਨੈਸ ਬਹੁਤ ਆ ਬੱਚੀ 'ਚ। ਲੈਗ ਸਕੋਰ ਦੀ ਮਜ਼ਬੂਤ ਰਹੂ, ਉੱਤੋਂ ਸਟੇਟ, ਲੰਬਾਈ ਵੀ ਚੰਗੀ। ਚੌਕ ਦੇ ਦੰਦ ਬਾਈ ਕਹਿੰਦਾ ਚੱਕਣ ਲੱਗ ਰਿਹਾ। ਦਿਨ ਕਿੰਨੇ ਬਾਕੀ ਨੇ ਇਹਦੇ ਗੁਰਮੁਖ?
15 ਤਰੀਕ ਨੂੰ ਦਿਨ ਪੂਰੇ ਆ ਵੀਰੇ ਬੱਚੀ।
15 ਨੂੰ।
ਹਾਂਜੀ ਹਾਂਜੀ ਵੀਰੇ।
ਕਾਫੀ ਦਿਨ ਕੱਢਦੀ ਆ ਇਹਦਾ ਨਾ, ਕੱਢਦੀ ਆ 18-20 ਦਿਨ ਲਗਭਗ।
ਹਾਂ ਲਗਭਗ ਹੈਗੇ ਆ ਵੀਰੇ 15 ਦਿਨ ਤਾਂ ਉਹੀ ਸਿੱਧੇ ਆ, ਬਾਕੀ ਆਹ ਵਾ 27 ਤਰੀਕ ਆ ਹਜੇ।
ਠੀਕ ਆ। ਉਹ ਲੇਵਾ ਸੋਹਣਾ ਬਣਾ ਜੂਗਾ ਨਾ।
ਪੂਰੀ ਸਿਰਾ ਹੀ ਬਣ ਜਾਣੀ ਆ ਬਾਈ ਉਦੋਂ ਨੂੰ ਤਾਂ। ਕੋਈ ਟ੍ਰਾਂਜੈਕਸ਼ਨ
ਅੱਜ ਪੈਸੇ ਕਿੰਨੇ ਲਵਾਂਗੇ ਇਹਦੇ ਫਿਰ?
ਬਸ ਅੱਜ ਦਾ ਇਹਦਾ 68,000 ਰੁਪਈਆ ਲੈਣਾ ਹੀ ਲੈਣਾ, ਜੱਸ ਨੂੰ ਹੀ ਹੋਊਗੀ ਵੀਰੇ।
ਓਕੇ।
ਹਾਂ ਲੈ
ਤਾਂ ਥਣ ਚੰਗਾ ਲੱਗਿਆ। ਪੂਛ ਫੜੀ ਮਾੜੀ ਜੀ।
ਇਹ ਇੱਥੋਂ ਕਰ ਸਕਦੇ ਹਾਂ ਜੇ ਅੱਜ ਬਾਈ ਕਹਿੰਦਾ 68 ਲੈਣੀ।
ਇਹ ਤਾਂ ਕੋਈ ਟ੍ਰਾਂਜੈਕਸ਼ਨ ਵਗੈਰਾ ਪਾ ਲਵੇ ਬਾਈ, ਸਿਰੇ ਹੀ ਬਣ ਜਾਣਾ ਬੱਸੀ ਨੇ ਐਨ।
ਠੀਕ ਹੈ ਗੱਲ।
ਹਾਂ, 94630 52739 ਵੀਰੇ।
ਆ ਨੰਬਰ ਬੋਲ ਦਿਓ ਜੀ। 94630 52739 ਬਾਈ ਦਾ ਨੰਬਰ ਆ। ਪਿੰਡ ਹਾਂਸ ਕਲਾਂ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਲੁਧਿਆਣਾ। ਜਿਹੜਾ ਵੀ ਪਸ਼ੂ ਤੁਹਾਨੂੰ ਪਸੰਦ ਆਉਂਦਾ, ਬਾਈ ਨਾਲ ਗੱਲਬਾਤ ਕਰਕੇ, ਤਸੱਲੀ ਕਰਕੇ, ਪਾਸ ਕਰਕੇ ਲੈ ਜਿਓ। ਧੰਨਵਾਦ ਜੀ।